ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਹਰ ਕੋਈ ਸਜਦਾ ਕਰ ਰਿਹਾ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲੱਖਾਂ ਦੀ ਗਿਣਤੀ 'ਚ ਸੰਗਤ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਯਾਦ ਦੇ ਵਿੱਚ ਵੱਖੋ ਵੱਖਰੇ ਥਾਵਾਂ ਦੇ ਉੱਤੇ ਲੰਗਰ ਵੀ ਦੇਖਣ ਨੂੰ ਮਿਲ ਰਹੇ ਨੇ ਤੇ ਕਈ ਲੰਗਰਾਂ ਦੇ ਵਿੱਚ ਆਪਸੀ ਭਾਈਚਾਰੇ ਦਾ ਸੰਦੇਸ਼ ਵੀ ਦੇਖਣ ਨੂੰ ਮਿਲਿਆ, ਜਿੱਥੇ ਕਿ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ। ਪਟਿਆਲਾ ਦੇ ਅਰਬਨ ਸਟੇਟ ਫੇਸ 1 ਦੇ ਵਿੱਚ ਵੀ ਇੱਕ ਅਜਿਹਾ ਹੀ ਸੰਦੇਸ਼ ਦੇਖਣ ਨੂੰ ਮਿਲਿਆ, ਜਿੱਥੇ ਕਿ ਹਿੰਦੂ, ਮੁਸਲਿਮ, ਸਿੱਖ ਭਾਈਚਾਰੇ ਵੱਲੋਂ ਮਿਲ ਕੇ ਸਾਂਝੇ ਤੌਰ ਦੇ ਉੱਤੇ ਲੰਗਰ ਲਗਾਇਆ ਗਿਆ। ਵਰਦੇ ਮੀਂਹ ਦੇ ਵਿੱਚ ਲੰਗਰ ਵਰਤਾਉਂਦੇ ਹੋਏ ਮੁਸਲਿਮ ਭਾਈਚਾਰੇ ਦੇ ਲੋਕ, ਸਿੱਖ ਭਾਈਚਾਰੇ ਦੇ ਲੋਕ, ਹਿੰਦੂ ਭਾਈਚਾਰੇ ਦੇ ਲੋਕ ਨਜ਼ਰ ਆਏ। ਤਾਂ ਇਸ ਦੇ ਵਿੱਚ ਮੁੱਖ ਤੌਰ ਦੇ ਉੱਤੇ ਸਲਮਾਨੀ ਏਕਤਾ ਮੰਚ ਐਂਡ ਵੈਲਫੇਅਰ ਸੁਸਾਇਟੀ ਪਟਿਆਲਾ ਦੇ ਵੱਲੋਂ ਇਸ ਲੰਗਰ ਦੇ ਵਿੱਚ ਸੇਵਾਵਾਂ ਨਿਭਾਈਆਂ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਲੰਗਰ ਲਗਾਉਣ ਵਾਲੀ ਸੁਸਾਇਟੀ ਤੇ ਲੰਗਰ ਵਰਤਾਉਣ ਵਾਲੇ ਜੋ ਸਾਂਝੀ ਵਾਰਤਾ ਦਾ ਸੰਦੇਸ਼ ਦੇ ਰਹੇ ਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਆ। ਕੀ ਕੁਝ ਕਹਿ ਰਹੇ ਨੇ ਸਾਂਝੀ ਵਾਰਤਾ ਦਾ ਸੰਦੇਸ਼ ਦੇਣ ਵਾਲੇ ਮੁਸਲਿਮ ਭਾਈਚਾਰੇ ਦੇ ਲੋਕ, ਸੁਣਾਉਂਦੇ ਤੁਹਾਨੂੰ ਉਹਨਾਂ ਦੀ ਜ਼ੁਬਾਨੀ।
मैं सोहेल सलमानी, और जैसे कि ये अपनी पूरी मार्केट का सहयोग है, सारे अपना मुस्लिम, सिख, हिंदू सबका भाईचारे का लंगर है और यही सभी एकता की मिसाल है। ये लंगर ला के हमारा मकसद है कि सबको एक करना, सभी भाई एक होके लंगर लगाएंगे तो उसका अच्छा मैसेज जाएगा।
ਕਿੰਨੇ ਸਾਲਾਂ ਤੋਂ ਲਾ ਰਹੇ ਹੋ?
ਇਹ ਘੱਟੋ ਘੱਟ ਇਸ ਮਾਰਕੀਟ 'ਚ 8 ਸਾਲਾਂ ਤੋਂ ਲੰਗਰ ਲੱਗ ਰਿਹਾ ਹੈ ਜੀ ਔਰ ਇਹ ਸਾਰੇ ਮੈਨੂੰ ਬਹੁਤ ਸਹਿਯੋਗ ਦਿੰਦੇ ਹੈ। ਤਕਰੀਬਨ ਸਾਰੇ ਸਾਰੇ ਮਿਲ ਕੇ ਮੈਨੂੰ ਅੱਗੇ ਰੱਖਦੇ ਨੇ ਔਰ ਸਭੀ ਦਾ ਸਹਿਯੋਗ ਹੁੰਦਾ, ਸਭੀ ਕੇ ਸਹਿਯੋਗ ਨਾਲ ਇਹ ਲੰਗਰ ਲੱਗਦਾ ਹੈ। 8 ਸਾਲਾਂ ਤੋਂ ਇਹ ਲਗਾਤਾਰ ਲੰਗਰ ਚੱਲ ਰਿਹਾ ਇਸ ਮਾਰਕੀਟ 'ਚ ਉਰੇ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਆਪਣਾ ਸੁਨੇਹਾ ਹੀ ਹੈ ਜੀ ਭਾਈ, ਇਹ ਆਪਣਾ ਮੁਸਲਿਮ, ਸਿੱਖ, ਈਸਾਈ ਸਭ ਆਪਣਾ ਭਾਈਚਾਰਾ ਇੱਕ ਬਣਾ ਕੇ ਰਹੇ। ਤੇ ਜਿਹੜੇ ਲੋਕ ਐ ਕਹਿੰਦੇ ਨੇ ਐਵੇਂ ਐਵੇਂ, ਉਹਨੂੰ ਸਭ ਏਕਤਾ ਦੀ ਮਿਸਾਲ ਹੈ ਇਹ। ਬਾਈ ਆਪਾਂ ਸਭ ਤੋਂ ਅੱਗੇ ਵੱਧ ਚੜ੍ਹ ਕੇ ਕੰਮ ਕਰਨਾ ਚਾਹੁੰਦੇ ਹਾਂ ਔਰ ਸਾਰੇ ਆਪਣੇ ਭਾਈਆਂ ਨੂੰ ਨਾਲ ਲੈ ਕੇ ਚੱਲ ਕੇ ਆਪਣਾ ਇਹ ਲੰਗਰ ਲੱਗਦਾ ਹੈ ਔਰ ਆਪਾਂ ਅੱਗੇ ਵੀ ਐਵੇਂ ਹੀ।
ਅਸਲਾਮ ਵਾਲੇਕੁਮ ਰਹਿਮਤੁੱਲਾਹਿ ਵਬਰਕਾਤੁ। ਮੈਂ ਨਈਮ ਸਲਮਾਨੀ ਸਾਰੇ ਭਾਈਆਂ ਨੂੰ ਸਲਾਮ ਅਰਜ਼ ਕਰਦਾ ਜਿਹੜਾ ਅੱਜ ਉਰੇ ਪਟਿਆਲੇ ਸ਼ਹਿਰ ਦੇ ਵਿੱਚ ਹਰਬਲ ਸਟੇਟ ਫੇਸ 1 ਦੇ ਵਿੱਚ ਅੱਜ ਲੰਗਰ ਲਗਾਇਆ ਜਾ ਰਿਹਾ ਹੈ। ਜਿਵੇਂ ਕਿ ਹਮੇਸ਼ਾ ਹੀ ਜਿਹੜਾ ਆਪਣਾ ਮਹੀਨਾ ਚੱਲ ਰਿਹਾ ਸ਼ਹੀਦਾਂ ਦਾ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਲੰਗਰ ਲਾਇਆ ਹੈਗਾ। ਸਾਡਾ ਸਿਰਫ ਇਹੀ ਕਹਿਣਾ ਵੀ ਇੱਕ ਏਕਤਾ ਦੀ ਮਿਸਾਲ ਬਣ ਕੇ ਆਪਾਂ ਕੰਮ ਕਰੀਏ। ਜਿੰਨੇ ਵੀ ਆਪਣੀ ਯੂਥ ਹੈ, ਆਉਣ ਵਾਲੇ ਟਾਈਮ ਦੇ ਭਾਈਚਾਰੇ ਨੇ ਵੀ ਉਹ ਮਿਲ ਵੰਡ ਕੇ ਕੰਮ ਕਰਨ, ਸ਼ਹੀਦਾਂ ਦੇ ਤਿਉਹਾਰ ਨੂੰ ਹਮੇਸ਼ਾ ਯਾਦ ਰੱਖਣ ਔਰ ਐਵੇਂ ਵੱਧ ਚੜ੍ਹ ਕੇ ਕੰਮ ਕਰਨਾ ਚਾਹੀਦਾ ਆਪਾਂ ਨੂੰ ਮਿਲ ਕੇ। ਜਿਵੇਂ ਸਾਡੇ ਸੋਹੇਲ ਸਲਮਾਨੀ ਸਾਹਿਬ, ਅਮਜਦ ਸਲਮਾਨੀ ਸਾਹਿਬ, ਸਾਡੇ ਸਲਮਾਨ ਸਲਮਾਨੀ ਸਾਹਿਬ, ਇੱਕ ਸਾਡੇ ਰਾਜਵੀਰ ਭਾਈ, ਇਹ ਨਾਲ ਖੜ੍ਹ ਕੇ ਜਿੰਨੇ ਵੀ ਉਰੇ ਸ਼ਹਿਰ ਦੇ ਵਿੱਚ ਜਿੰਨੇ ਵੀ ਅਸੀਂ ਭਾਈ ਹੈ, ਮਿਲ ਕੇ ਕੰਮ ਕਰਦੇ ਹਾਂ। ਕਈ ਥਾਵਾਂ 'ਤੇ ਅਸੀਂ ਲੰਗਰ ਲਾਇਆ, ਜਿਵੇਂ ਕਿ ਅੱਜ ਹਰਬਲ ਸਟੇਟ 'ਚ ਹੈ, ਇੱਕ ਆਪਣਾ ਪੋਲੋ ਗਰਾਊਂਡ ਕੋਲ ਲਾਇਆ, ਇੱਕ ਆਪਣਾ ਦੁੱਖਣ ਗੁਰਦੁਆਰੇ ਕੋਲ ਹੈ। ਉੱਥੇ ਵਾਰੀ ਵਾਰੀ ਸੇ ਅਸੀਂ ਡਿਊਟੀਆਂ ਬੰਨੀ ਵੀ ਹੈ। ਤਾਂ ਬਸ ਇਹੀ ਮੈਸੇਜ ਦੇਣਾ ਚਾਹੁੰਦੇ ਵੀ ਮਿਲ ਕੇ ਇਸ ਭਾਈਚਾਰੇ ਨੂੰ ਆਪਾਂ ਅੱਗੇ ਵਧਾਈਏ। ਇਨਸ਼ਾਅੱਲਾ ਸਾਰੇ ਭਾਈਚਾਰਾ ਮਿਲ ਕੇ ਕੰਮ ਕਰਾਂਗੇ ਤਾਂ ਇਨਸ਼ਾਅੱਲਾ ਆਪਾਂ ਨੂੰ ਇਸ ਚੀਜ਼ ਦਾ ਅੱਲਾਹ ਤਾਲਾ ਤੋਂ ਆਪਾਂ ਨੂੰ ਵਧੀਆ ਅੰਜਾਮ ਮਿਲੇਗਾ, ਜੋ ਵੀ ਹੈ। ਸਲਾਮ ਅਲੈਕੁਮ।
ਤਾਂ ਤੁਸੀਂ ਸੁਣਿਆ, ਸੁਹੇਲ ਸੁਲਮਾਨੀ ਤੇ ਉਹਨਾਂ ਦੇ ਸਾਥੀ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਹਰ ਸਾਲ ਲੰਗਰ ਲਗਾਉਂਦੇ ਹਾਂ, ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ ਲੰਗਰ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਲੰਗਰ ਲਗਾਇਆ ਜਾਂਦਾ ਤੇ ਅਸੀਂ ਹਰ ਸਾਲ ਇਕਜੁੱਟਤਾ ਦਾ ਸੰਦੇਸ਼ ਦਿੰਦੇ ਹਾਂ। ਬੇਸ਼ੱਕ ਸਿਆਸਤਦਾਨ ਕੌੜੀਆਂ ਸਿਆਸਤਾਂ ਜਿਹੜੀਆਂ ਕਰਦੇ ਨੇ, ਸਿਆਸਤ ਕਰਦੇ ਨੇ ਆਪਣੇ ਮੁਨਾਫੇ ਦੇ ਲਈ, ਭਾਈਚਾਰੇ ਨੂੰ ਆਪਸ ਦੇ ਵਿੱਚ ਪਾੜਨ ਦੀਆਂ ਕੋਸ਼ਿਸ਼ਾਂ ਕਰਦੇ ਨੇ, ਪਰ ਦਿਨ ਬਾ ਦਿਨ ਜਿਹੜੇ ਆ ਸਾਂਝੀ ਵਾਰਤਾ ਦਾ ਸੰਦੇਸ਼ ਜਿਹੜੇ ਲੋਕ ਦੇ ਰਹੇ ਨੇ, ਉਸ ਦੇ ਨਾਲ ਉਹਨਾਂ ਸਿਆਸਤਦਾਨਾਂ ਦੇ ਮੂੰਹ ਤੇ ਵੀ ਕਰਾਰੀ ਚਪੇੜ ਵੱਜਦੀ ਹੈ ਜਿਹੜੇ ਧਰਮ ਦੇ ਨਾਂ ਤੇ ਵੰਡੀਆਂ ਪਾਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ। ਪਰ ਹੁਣ ਲੋਕ ਸਮਝਦਾਰ ਹੋ ਚੁੱਕੇ ਨੇ, ਧਰਮ ਦੇ ਨਾਂ ਤੇ ਵੰਡੀਆਂ ਨਹੀਂ ਪਾਉਂਦੇ, ਸਗੋਂ ਇਕਜੁੱਟ ਹੋ ਕੇ ਕਿਸੇ ਵੀ, ਭਾਵੇਂ ਕੋਈ ਮੋਰਚਾ ਹੋਵੇ, ਭਾਵੇਂ ਕੋਈ ਸ਼ਹੀਦੀ ਦਿਹਾੜਾ ਹੋਵੇ, ਭਾਵੇਂ ਕੋਈ ਖੁਸ਼ੀ ਦਾ ਦਿਨ ਹੋਵੇ, ਭਾਵੇਂ ਕੋਈ ਗਮੀ ਦਾ ਦਿਨ ਹੋਵੇ, ਇੱਕ ਹੋ ਕੇ ਮਨਾਉਂਦੇ ਨੇ, ਤਾਂ ਜੋ ਹੋਰ ਲੋਕਾਂ ਦੇ ਵਿੱਚ ਵੀ ਇਹ ਜਿਹੜੇ ਆ ਵੰਡੀਆਂ ਪਾਉਣ ਵਾਲੇ ਕੰਮ ਨੇ, ਇਹ ਇੱਕ ਦੂਜੇ ਪ੍ਰਤੀ ਨਫ਼ਰਤ ਆ ਜਿਹੜੀ, ਉਹਨਾਂ ਲੋਕਾਂ ਦੇ ਵਿੱਚ ਵੀ ਪ੍ਰੇਮ ਪਿਆਰ ਬਣਿਆ ਰਹਿ ਸਕੇ, ਤਾਂ ਜੋ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣ ਸਕੇ।